ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ ਤੇ ਅੱਜ ਆਪਾਂ ਕਰ ਰਹੇ ਹਾਂ ਜੀ ਵੀਡੀਓ ਸ਼ੂਟ। ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਜਿਹੜੀ ਆਪਾਂ ਨੇ ਸਭ ਤੋਂ ਪਹਿਲਾਂ ਵੀਡੀਓ ਕਰੀ ਸੀ ਹੈ ਨਾ, ਲਾਈ ਲੱਗ ਨੂੰਹ, ਉਹਦਾ ਪਾਰਟ 2 ਕਰ ਰਹੇ ਹਾਂ, ਕਿਉਂਕਿ ਉਹ ਵੀਡੀਓ ਨੂੰ ਤੁਸੀਂ ਨੇ ਬਹੁਤ ਪਿਆਰ ਦਿੱਤਾ ਤੇ ਸਾਰਿਆਂ ਨੇ ਬਹੁਤ ਪਸੰਦ ਕੀਤਾ ਹੈ ਨਾ। ਤੇ ਅਸੀਂ ਨੇ ਸੋਚਿਆ ਵੀ ਚਲੋ ਇੱਕ ਪਾਰਟ ਉਹਦਾ ਹੋਰ ਕਰ ਲੈਂਦੇ ਹਾਂ। ਤੇ ਹੁਣ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਹਰਪ੍ਰੀਤ ਹੋਰਾਂ ਦਾ ਸੀਨ ਆ, ਉਹ ਲੱਗ ਰਹੇ ਨੇ ਕਰਨ, ਹਰਪ੍ਰੀਤ ਦਾ ਡੈਡੀ ਦਾ ਤੇ ਮੱਘਰ ਦਾ ਹੈ ਨਾ, ਉਹ ਬਾਹਰ ਹੀ ਕਰ ਰਹੇ ਨੇ ਸ਼ੂਟ। ਤੇ ਮੈਂ ਅੰਦਰ ਬੈਠੀ ਆ ਰੈਡੀ ਹੋਈ, ਕਿਉਂਕਿ ਮੇਰਾ ਜਿਹੜਾ ਸੀਨ ਆ ਉਹ ਥੋੜ੍ਹਾ ਜਿਹਾ ਟਾਈਮ ਬਾਅਦ ਆ। ਤੇ ਚਲੋ ਜੀ, ਹੁਣ ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਤਾਂ ਸ਼ੇਅਰ ਕਰ ਦਿਆ ਕਰੋ ਹੈ ਨਾ, ਤੇ ਦੱਸ ਦਿਆ ਕਰੋ ਵੀ ਕਈ ਵਾਰ ਆਪਣੇ ਮਾਈਂਡ ਦੇ ਵਿੱਚ ਕੋਈ ਟੌਪਿਕ ਹੁੰਦਾ ਜਾਂ ਕੋਈ ਸਟੋਰੀ ਹੁੰਦੀ ਆ ਹੈ ਨਾ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਜਿਹੜੀ ਆਪਣੀ ਘਰੇਲੂ ਆਪਾਂ ਆਪਣੀ ਫੈਮਿਲੀ ਨਾਲ ਆਪਾਂ ਜਿਹੜੀ ਸਟੋਰੀ ਆ ਉਹ ਕਰ ਸਕੀਏ ਹੈ ਨਾ। ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ ਵੀ ਇਸ ਟੌਪਿਕ ਦੇ ਉੱਤੇ ਵੀਡੀਓ ਕਰੋ ਵੀ, ਜਾਂ ਤੁਹਾਡੇ ਕੋਲ ਕੋਈ ਸਟੋਰੀ ਹੁੰਦੀ ਹੈ ਵੀ ਅਸੀਂ ਤੁਹਾਨੂੰ ਸਟੋਰੀ ਦੇਣਾ ਚਾਹੁੰਦੇ ਹਾਂ, ਤਾਂ ਆਪਾਂ ਤੁਹਾਨੂੰ ਨੰਬਰ WhatsApp ਕਰ ਦਾਂਗੇ, ਤਾਂ ਤੁਸੀਂ ਉਹਦੇ ਉੱਤੇ ਆਪਣੀ ਸਟੋਰੀ ਸਾਨੂੰ ਦੱਸ ਸਕਦੇ ਹੋ ਹੈ ਨਾ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਸ਼ੂਟ। ਤੇ ਸਾਡੀ ਵੀਡੀਓ ਕਰਦੇ ਹੋਏ ਕਈ ਵਾਰ ਲੜਾਈ ਹੋ ਜਾਂਦੀ ਹੈ। ਤੇ ਚਲੋ ਆਪਾਂ ਚੱਲਦੇ ਹਾਂ ਬਾਹਰੇ ਤੇ ਦੇਖਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੋ ਰਿਹਾ।
ਭਾਲਦਾ ਮੁਰੱਬੇ ਉਹ ਤੋਂ।
ਪਹਿਲਾਂ ਇਹ ਵੀ ਕਿਹੜੇ ਪਲਾਟ ਦੀਆਂ ਗੱਲਾਂ ਕਰਦਾ ਮੱਘਰਾ?
ਪੰਜੀ ਪੰਜੀ ਕੰਜੂਸੀ ਕਰਦਾ, ਕਿਹੜੇ ਮੁਰੱਬੇ ਦੇਊਗਾ ਤੈਨੂੰ ਉਹ? ਹੈਂ?
ਖਰੀਦ ਕੇ ਫਿਰ ਮੁਰੱਬੇ ਦਊਗਾ ਇਹਨੂੰ।
ਕਿਹੜੇ ਮੁਰੱਬੇ ਖਰੀਦੂਗਾ ਉਹ?
ਹਾਂ, ਪਹਿਲਾਂ ਕਹੀਂ ਕਿਹੜੇ ਪਲਾਟਾਂ ਦੀਆਂ ਗੱਲਾਂ ਕਰਦਾ ਮੱਘਰਾ?
ਕਿਹੜੇ ਪਲਾਟਾਂ ਦੀ ਗੱਲਾਂ ਕਰਦਾ ਮੱਘਰਾ? 5-5 ਰੁਪਈਆਂ ਦੀ ਤਾਂ
ਡੈਡੀ ਤਾਂ ਵੱਡੇ ਪਏ ਨੇ ਫੋਨ ਤੇ।
ਭਾਲਦਾ ਉਹ ਤੋਂ ਮੁਰੱਬੇ। ਕਿਹੜੇ ਦੇਊਗਾ ਤੈਨੂੰ, ਕਿਹੜੇ ਦੇਊਗਾ ਮੁਰੱਬੇ ਉਹ? ਮੈਂ ਕਹਿ ਦੂੰਗੀ ਕਿਹੜੇ ਖਰੀਦੂਗਾ ਮੁਰੱਬੇ।
ਮੁਰੱਬੇ ਖਰੀਦ ਕੇ।
ਖਰੀਦ ਕੇ, ਹੈਂ? ਅੱਛਾ।
ਚਲੋ ਜੀ, ਇੱਕ ਇੱਕ ਜੇ ਕਰਨਾ ਐਂਡ ਤੇ ਤੈਂ ਕਹਿਣਾ ਨਹੀਂ ਕੁੜੇ ਬਈ ਮੱਘਰਾ ਨਾ ਸੁਪਨੇ ਲੈ।
ਵੇ ਨਾ ਸੁਪਨੇ ਲੈ ਪੁੱਤ, ਵੀ ਚਾਹ।
ਉਹ ਤਾਂ ਕਹਿੰਦੇ ਸਿਰੇ ਦਾ ਕੰਜੂਸ ਬੁੜ੍ਹਾ ਉਹ।
ਉਹ ਤਾਂ ਕੰਜੂਸ ਬੁੜ੍ਹਾ ਸਿਰੇ ਦਾ, ਕਿਹੜੇ ਤੈਨੂੰ ਮੁਰੱਬੇ ਦੇਊਗਾ ਉਹ?
ਉਹ ਤਾਂ ਹੋ ਗਈ ਮੁਰੱਬੇ, ਬਿੰਦ ਬਿੰਦ ਮੁਰੱਬੇ।
ਅੱਛਾ, ਦੁਬਾਰਾ ਨਹੀਂ ਕਹਿਣਾ। ਅੱਛਾ, ਫਿਰ ਕਾਹਨੂੰ ਲੈਣਾ ਸੁਪਨੇ?
ਚੱਲ ਚੰਗਾ, ਚਾਹ ਲਿਆ ਦੇ ਫਿਰ।
ਐਂ ਕਹਿਣਾ ਆ ਬਸ ਨਾ।
ਕਿ ਮੈਂ ਦੁਬਾਰਾ ਮੈਂ ਕਹੂੰ ਵੀ ਕਿਹੜੇ ਵੀ ਕਾਹਨੂੰ ਮੱਘਰਾ ਸੁਪਨੇ ਲੈਣਾ ਭਾਈ ਤੂੰ।
ਅੱਛਾ, ਚੱਲ ਠੀਕ ਹੈ।
ਉਹ ਤਾਂ ਕਹਿੰਦਾ ਸਿਰੇ ਦਾ ਕੰਜੂਸ ਬੁੜ੍ਹਾ।
ਹੁਣ ਤਾਂ ਕਹੂੰਗੀ ਵੀ ਕਿਹੜੇ ਪਲਾਟ ਕਿਵੇਂ।
ਚੱਲ ਕਰ।
ਦੱਸ ਮਾੜਾ ਜਿਹਾ ਹੁਣ।
ਵੇ ਕਿਹੜੇ ਭਾਅ ਦਾ ਪਲਾਟ ਮੱਘਰਾ, ਐਂ ਕਹਿ।
ਵੀ ਮੱਘਰਾ ਕਿਹੜੇ ਪਲਾਟਾਂ ਦੀ ਗੱਲਾਂ ਕਰਦਾ ਤੂੰ?
ਕਿਹੜੇ ਪਲਾਟਾਂ ਦੀ ਗੱਲਾਂ ਕਰਦਾ, ਪੰਜੀ ਪੰਜੀ ਕੰਜੂਸੀ ਕਰਦਾ, ਭਾਲਦਾ ਉਹ ਤਾਂ ਮੁਰੱਬੇ। ਹਾਂ। ਐਂ ਕਹੂੰਗੀ।
ਫਿਰ ਬਸ ਮੰਨ ਜਾ।
ਪੰਜੀ ਪੰਜੀ ਦੀ ਕੰਜੂਸੀ ਕਰਦਾ ਉਹ।
ਪੰਜੀ ਪੰਜੀ ਦੀ ਕੰਜੂਸੀ ਕਰਦਾ, ਭਾਲਦਾ ਮੁਰੱਬੇ ਉਹ ਤੋਂ, ਝੋਟਿਆਂ ਦੇ ਘਰ ਲੱਸੀਆਂ ਭਾਲਦਾ ਹੈ।
ਵੀ ਗੱਲ ਨਹੀਂ ਬਣਦੀ।
ਅੱਛਾ, ਝੋਟੇ ਦੇ ਘਰ ਲੱਸੀਆਂ ਨਹੀਂ ਕਹਿਣਾ। ਚੱਲ ਇਹ ਨਹੀਂ ਕਹਿਣਾ ਫਿਰ ਗਾਹਾਂ।
ਚੱਲ ਕਹਿ ਦੂਗੀ ਆਪਦੇ
ਢੰਗ। ਗੱਲ ਬਣਾ ਕੇ ਕਹਿ।
ਅੱਛਾ।
ਉਹਨੂੰ ਪਤਾ ਹੀ ਨਹੀਂ ਵੀ ਕਿਵੇਂ ਬਣਾਵਾਂ।
ਲੈ, ਫਿਰ ਪਤਾ ਨਹੀਂ ਇਹ ਆਖੀ ਜਾਂਦੇ ਵੀ ਕੀ ਇਹ ਕਾ ਦੇਣਾ ਅਗਲੇ ਨੂੰ।
ਪਹਿਲਾਂ ਤਾਂ ਐਂ ਗੱਲ ਕਹਿ ਤੂੰ।
ਹਾਂ, ਦੱਸ।
ਵੀ ਮੱਘਰਾ ਕਿਹੜੇ ਪਲਾਟਾਂ ਦੀ ਗੱਲਾਂ ਕਰਦਾ ਤੂੰ?
ਪਹਿਲਾਂ।
ਹਾਂ, ਦੱਸ।
ਮੱਘਰਾ ਕਿਹੜੇ ਪਲਾਟਾਂ ਦੀ ਗੱਲਾਂ ਕਰਦਾ?
ਹਾਂ।
ਭਾਲਦਾ ਤੂੰ ਮੁਰੱਬੇ।
ਮੁਰੱਬੇ।
ਉਦੋਂ ਗਾਹਾਂ ਫਿਰ ਕਹਿਣਾ ਵੀ ਤੈਨੂੰ ਕਿਹੜੇ ਮਰੱਬੇ ਲੈ ਕੇ।
ਕਿਹੜੇ ਮਰੱਬੇ, ਤੈਨੂੰ ਕਿਹੜੇ ਮਰੱਬੇ ਲੈ ਕੇ ਕਹਤੇ ਤਾਂ ਭਾਲਦਾ ਝੋਟਿਆਂ ਦੇ ਗੱਲ ਲੱਸੀ।
ਹਾਂ।
ਬਸ ਇਹੀ ਕਹਿਣਾ ਆ।
ਪੰਜੀ ਪੰਜੀ ਦੀ ਤਾਂ ਉਹ ਕੰਜੂਸੀ।
ਬੇ ਮੱਗਰਾ, ਕਿਹੜੇ ਪਲਾਟਾਂ ਦੀਆਂ ਗੱਲਾਂ ਕਰਦਾ ਤੂੰ?
ਪੰਜ ਪੰਜੀ ਨੂੰ।
ਪੰਜੀ ਪੰਜੀ ਦੀ ਕੰਜੂਸੀ ਕਰਦਾ ਉਹ।
ਪੰਜੀ ਪੰਜੀ ਤਾਂ ਉਹ ਕੰਜੂਸੀ ਕਰਦਾ, ਐਂ ਗੱਲ ਹੈ।
ਚੱਲ ਵਿੱਕੀ, ਜਿਵੇਂ ਆਪਦੀ ਜ਼ਬਾਨ ਨਾਲ ਇਹ ਨੈਚੁਰਲੀ, ਹਾਂ, ਤਾਂ ਤੂੰ ਨਹੀਂ।
ਪੰਜੀ ਪੰਜੀ ਦੀ ਹੁੰਦਾ ਤਾਂ ਥੋੜੀ ਹੋਊਗਾ ਪੰਜੀ।
ਤੇ ਪੰਜੀ ਪੰਜੀ ਦੀ ਤਾਂ ਕੰਜੂਸੀ ਕਰਦਾ।
ਹਾਂ।
ਐਂ ਕਹਿਣਾ ਦੀ ਤਾਂ ਨਾ।
ਜਦੋਂ ਮੈਂ ਇਹ ਕਹਿ ਰਹੀ ਹਾਂ।
ਤਾਂ ਕਹਿ ਨਾ ਪੰਜੀ ਪੰਜੀ ਦਾ ਕੰਜੂਸੀ।
ਹੁਣ ਮੈਂ ਇਹ ਕਹਿ ਰਹੀ ਹਾਂ, ਕਿਹੜੀਆਂ ਪਲਾਟਾਂ ਦੀਆਂ ਗੱਲਾਂ ਕਰਦਾ ਮੱਕਰਾ?
ਹਾਂ, ਦੀ ਆਊਗਾ ਤਾਂ।
ਪੰਜੀ ਪੰਜੀ ਤਾਂ ਕੰਜੂਸੀ ਕਰਦਾ ਆ।
ਹਾਂ।
ਹੈਂ।
ਪੰਜੀ ਪੰਜੀ ਦੀ ਤਾਂ ਉਹ ਕੰਜੂਸੀ ਕਰਦਾ।
ਪੰਜੀ ਪੰਜੀ ਤਾਂ ਕੰਜੂਸੀ ਦੀ ਤਾਂ ਭਲਾ ਉਹ ਤਾਂ ਦੀ ਤਾਂ ਨਹੀਂ ਕਰਦਾ ਉਹ।
ਚੱਲ ਕੋਈ ਨਾ, ਇਹਦੇ ਦੰਦਾਂ ਕਰਕੇ ਜੀਭ ਫਸ ਜਾਂਦੀ ਆ।
ਪੰਜੀ ਮੈਂ ਤੈਨੂੰ ਕਹਿ ਕੇ ਦੱਸ ਨਹੀਂ ਸੁਣਾ ਦੇ, ਤੂੰ ਫਿਰ ਵਿੱਚ ਬਾਅਦ ਚ ਬੋਲ ਲਈ ਵੀ ਕੀ ਕਿਹਾ ਆ। ਕਿਹੜੇ ਪਲਟਾ ਪਲਟਾ ਕੋਈ ਨਾ, ਪਹਿਲਾਂ ਮੈਂ ਵਧੀਆ ਕਿਹਾ ਗਿਆ, ਤੂੰ ਹਰਪ੍ਰੀਤ ਦੀ ਬੋਲੀ ਹੈ।
ਨੂੰ ਗੱਲ ਕਰ, ਉਹਦਾ ਬਜ਼ਾਰਾ ਬੋਲਿਆ ਆਪਾਂ।
ਲੈ।
ਉਹਨਾਂ ਨੂੰ ਗੱਲ ਆਪਦਾ ਇਹ ਗੱਲ ਜਦੋਂ ਵੀਡੀਓ ਕਰਦੇ ਆਪਾਂ, ਉਹਨਾਂ ਨੇ ਕਿ ਆਪਣੀ ਜ਼ਬਾਨ ਜ਼ਿਆਦਾ ਲੱਗਿਆ।
ਸਭ ਨੂੰ ਲੱਗਦਾ ਵੀ ਕੀ ਤਾਂ ਹੁਣ।
ਸਭ ਨੂੰ ਆਹ ਬੁੜਕੇ ਭਰਦੇ ਨੇ ਸਾਰੇ ਉਹ।
ਹਾਂ, ਫਿਰ ਉਹ ਪੈਸੇ ਜਾਂਦੇ ਤਾਂ ਮੁੜ ਕੇ ਬਾਅਦ।
ਲੈ।
ਚਲੋ ਚਲੋ।
ਚੱਲ।
ਕਰਦਾ ਵੇ ਕਿਹੜੀਆਂ ਪਲਾਟਾਂ ਦੀਆਂ ਗੱਲਾਂ ਕਰਦਾ ਮੱਕਰਾ? ਪੰਜੀ ਪੰਜੀ ਤਾਂ ਕੰਜੂਸੀ ਕਰਦਾ ਉਹ, ਭਾਲਦਾ ਉਹ ਤਾਂ ਮਰੱਬੇ।
ਬਸ ਇੰਨੀ ਆ ਗਈ।
ਬਸ।
ਜਾਂ ਇਹ ਦੇਣਾ ਕਿ ਭਾਲਦਾ ਝੋਟਿਆਂ ਦੇ ਕਿਹੜਾ।
ਬਸ ਫਿਰ ਇਹ ਉਲਝ ਜਾਂਦੀ ਆ।
ਚਲੋ ਚਲੋ, ਇੱਕ।
ਬਸ ਇੰਨਾ ਹੀ ਕਹਿ ਦਿਓ।
ਦੋ।
ਇੱਕ, ਦੋ, ਤਿੰਨ।
ਦੇਖ ਲਾ ਕਿ ਮੈਂ
ਕਿਆ ਭਾਈ?
ਬਾਹਰ ਕਹਦੇ।
ਅੱਜ ਫਸਾ ਲਿਆ ਨਾ ਡਾਇਰੈਕਟਰ ਅਸੀਂ ਨੇ ਮੇਰਾ।
ਆਪਾਂ ਮੋਟਰਸਾਈਕਲ ਰੋਕ ਕੇ ਆਰਾਮ ਨਾਲ ਕਹੀ, ਦੇਖ ਲੈ। ਹਾਂ, ਬੰਦ ਕਰਕੇ ਫੇਰ ਕਹੀ।
ਬੰਦ ਕਰਕੇ ਨਹੀਂ।
ਦੇਖ ਲੈ ਕਿਵੇਂ ਬਾਰ ਖੁੱਲਾ ਛੱਡੀ ਬੈਠੀ ਆ।
ਇੱਕ, ਦੋ, ਤਿੰਨ।
ਆਹ ਦੇਖ ਲੈ ਕਿਵੇਂ ਗੇਟ ਖੁੱਲ੍ਹਾ ਛੱਡ ਗਏ ਨੇ। ਸੰਗਤ ਤਾਂ ਹੈ ਨਹੀਂ ਮਾੜੀ ਮੋਟੀ। ਲੋਕਾਂ ਦੇ ਘਰਾਂ 'ਚ ਪਾਉਂਦੀ ਫਿਰਦੀ ਆ ਪਥੂਰ। ਇਹ ਸੰਦੀਪ ਆ, ਇਹ ਸੰਦੀਪ ਆ। ਕਿਉਂ ਬਈ? ਚੱਲ ਆ ਜਾ।
ਖੜ ਜਾ, ਇੱਕ, ਦੋ, ਤਿੰਨ।
ਆਹ ਦੇਖ ਲੈ ਕਿਵੇਂ ਗੇਟ ਖੋਲ੍ਹਿਆ ਤੇ ਬੈਠੀ ਹੈ। ਸੰਗਤ ਤਾਂ ਉਹਨਾਂ ਨੂੰ ਹੈ ਨਹੀਂ ਕੋਈ। ਲੋਕਾਂ ਦੇ ਘਰਾਂ 'ਚ ਪਾਉਂਦੀ ਫਿਰਦੀ ਹੈ ਪਥੂਰ। ਮੈਂ ਕਰਦਾ ਗੱਲ ਸੁਣ। ਸੰਦੀਪ ਆ, ਇਹ ਸੰਦੀਪ ਆ।
ਇਹ ਦੋਨੇ ਨੇੜੇ ਆਓ। ਇੱਕ, ਦੋ, ਤਿੰਨ।
ਹਾਂ ਦੱਸ, ਕੀ ਤੇਰੇ ਗੋਲਾ ਵੱਜਿਆ? ਕਿਵੇਂ ਆ ਰਿਹਾ ਬੁੜਕਦਾ?
ਦੁਬਾਰੇ ਦੁਬਾਰੇ ਇਹਨੇ ਪਹਿਲਾਂ ਪਹਿਲਾਂ ਵਿੱਕੀ ਨੂੰ ਬੋਲਣਾ ਦੀ
ਮੈਂ ਬੋਲਣਾ ਪਹਿਲਾਂ ਸੰਦੀਪ
ਸੰਦੀਪ, ਸੰਦੀਪ ਇਹ ਕਹੂਗਾ।
ਸੰਦੀਪ।
ਆਇਆ ਤਾਂ ਹੈ ਨਹੀਂ ਇਹ ਫਿਰ।
ਮੈਂ ਬੋਲੂਗਾ, ਤੂੰ ਤਾਂ ਵੇਲੀ ਕਰਦਾ, ਤੂੰ ਕੰਮ ਕਰ ਨਹੀਂ ਆਉਂਦਾ ਤੂੰ।
ਇੱਕ, ਦੋ, ਤਿੰਨ।
ਨਹੀਂ ਸੰਦੀਪ, ਨਹੀਂ ਸੰਦੀਪ।
ਹਾਂ ਦੱਸ, ਕੀ ਤੇਰੇ ਗੋਲਾ ਵੱਜਿਆ? ਕਿਵੇਂ ਆ ਰਿਹਾ ਬੁੜਕਦਾ?
ਨਹੀਂ ਗੋਲਾ ਮੇਰੇ ਕਾਹਨੂੰ ਵੱਜਿਆ? ਗੋਲਾ ਤੂੰ ਗੁਆਂਢੀਆਂ ਦੇ ਮਾਰ ਕੇ ਆਈ ਆ।
ਮੈਂ ਕਿਹੜਾ ਗੋਲਾ ਮਾਰ ਕੇ ਆਈ ਆਂ ਗਵਾਂਢੀਆਂ ਦੇ?
ਐਨ ਇੱਕ ਨੰਬਰ ਆ।
ਆਉਂਦਾ ਕੋਈ ਸਾਹਿਬ ਕੱਟ ਕਦੋਂ ਆਇਆ ਯਾਰ? ਇੱਥੇ ਇੱਥੇ ਕਰ ਲੈ, ਇੱਧਰ ਆ ਉਰੇ।
ਲੈਟ ਲਿਆਵਾਂ।
ਇੱਧਰ ਇੱਧਰ ਕਹੇ ਬਰਾਬਰ ਇੱਧਰ ਆਊਗਾ ਪਿੱਛੇ ਇੱਧਰ ਕਹੇ ਐ ਟੇਢਾ ਕਰ ਲੈ, ਇੱਥੇ ਆ ਉਰੇ।
ਇਹਦੇ ਉੱਪਰ ਹੀ ਚੱਕਣਾ ਹੈਗਾ ਤੇ ਇੱਧਰ ਕਹੀ ਮੈਂ ਲੈਟ ਲਾ ਲੈਣਾ।
ਹੁਣ ਸਭ ਨਹੀਂ ਆਉਂਦੇ।
ਐ ਵੀ ਇੱਧਰ ਵੀ ਹੋਰ ਸੋਹਣਾ ਬਣਦਾ ਉਹ।
ਇੱਥੇ ਦਿਖਾਈ ਗੱਲ ਕਰ ਸੀ।
ਆਪਣੀ ਲੈ।
ਸਾਹਿਬ ਆਇਆ ਬਹੁਤ ਠੀਕ ਆ।
ਮੈਂ ਲਾਈਟ ਵੀ ਲਾ ਲਿਆ ਨਾਲ ਵਿੱਕੀ, ਜਦ ਲੋੜ ਹੋਵੇ ਆਪਾਂ ਲਾ ਲਿਆ ਕਰਾਂਗੇ, ਤਾਂ ਹੈਗੀ ਆਪਣੇ ਕੋਲ ਪਈ ਆ ਜਦ ਇਹ ਚੱਲ ਇਹ। ਤਿੰਨ।
ਨਹੀਂ ਚੁਗਲੀ ਕਿਉਂ ਨਹੀਂ ਕਰੀ ਹੈਗੀ ਤੈਂ ਹੁਣ ਮੱਘਰ ਦੀ ਬਹੂ ਨੂੰ ਕਿਹਾ ਨਹੀਂ ਹੈਗਾ?
ਵਿੱਕੀ ਪਹਿਲਾਂ ਮਾਈਕ ਸੈੱਟ ਕਰ ਮੈਂ। ਤਿੰਨ।
ਨਹੀਂ ਚੁਗਲੀ ਕਿਉਂ ਨਹੀਂ ਕਰੀ ਹੈਗੀ ਤੈਂ ਹੁਣ ਕਿਹਾ ਨਹੀਂ ਮੱਘਰ ਦੀ ਬਹੂ ਨੂੰ ਵੀ ਤੂੰ ਸਕੂਟਰੀ ਲਿਆ? ਉਹ ਕਹਿੰਦਾ ਤੇਰੇ ਉਹਨੇ ਕਿਹਾ ਕਲੇਸ਼ ਮੱਘਰ ਦੀ ਬਹੂ ਨੇ। ਫਿਰ ਤੈਂ ਉਹਨੂੰ ਕਿਹਾ, ਕਹਿੰਦੀ ਮੈਂ ਜੁੱਤੀ ਲਈ 1500 ਰੁਪਏ ਦੀ, ਜੁੱਤੀ ਲਈ ਆਈ ਸਾਰੀ 300 ਰੁਪਏ ਦੀ।
ਵੇ ਸੋਨੇ ਕੀ ਲੈਣਾ ਤੀਵੀਆਂ ਦੀਆਂ ਗੱਲਾਂ ਤੋਂ? ਆਹੋ ਮੈਂ ਕਿਹਾ ਵੀ 1500 ਦੀ ਆਈ ਆ, ਤੂੰ ਲੈ ਕੇ ਆਇਆ? ਲੈ ਕੇ ਤਾਂ ਮੈਂ ਆਈ ਆ ਜਾ ਕੇ।
ਆਹੋ।
ਮੈਂ ਕਰਾਉਣੀ ਆ ਕਲੇਸ਼ ਉਹਨਾਂ ਦੇ।
ਉਹ ਮੈਂ ਲਿਆ ਜੁੱਤੀ ਉਹ, ਮੈਂ ਤੁਹਾਨੂੰ ਕਹਤਾ ਤਾਏ ਨੂੰ, ਮਾਂ ਪੋ ਜੁੱਤੀ ਉਹ 300 ਰੁਪਏ ਦੀ ਕੁੱਲ। ਮਾਂ ਸਾਰਾ ਉਹ ਝੂਠ ਬੋਲਦੀ ਆ ਮੇਰੇ ਘਰ ਵਾਲੇ। ਮੈਂ ਕਿਹਾ ਹੈ ਨਹੀਂ ਕੰਮ ਦੀ ਉਹ।
ਆਏ ਵੇ, ਤੈਨੂੰ ਕੀ ਲੋੜ ਸੀ ਉਹਨੂੰ ਕਹਿਣ ਦੀ ਵੀ 300 ਦੀ ਆਈ ਆ? ਤੂੰ ਕਹਿ ਦਿੰਦਾ ਮੈਨੂੰ ਤਾਂ ਪਤਾ ਨਹੀਂ ਤਾਏ।
ਮੇਰੀ ਬੇਇੱਜ਼ਤੀ ਕਰਦਾ ਉੱਤੇ ਉਹ।
ਆਹੋ, ਬੇਇੱਜ਼ਤੀ ਕਰੂਗੀ ਨੀ ਜਦੋਂ ਤੂੰ ਪੁੱਠੇ ਕੰਮ ਕਰਦਾ।
ਮੈਂ ਤੈਨੂੰ ਗੱਲ ਕਰੀ ਸੰਦੀਪ ਇੱਕ, ਜੇ ਤੂੰ ਉਹਨਾਂ ਦੇ ਘਰੇ ਬਾ ਕੇ ਮੱਘਰ ਕੇ ਆਉਣਾ, ਪਰ ਯਾਰ ਤੂੰ ਨਹੀਂ ਜਾਂ ਫਿਰ ਮੈਂ ਨਹੀਂ।
ਚੱਲ ਕੋਈ ਨਾ, ਨਹੀਂ ਜਾਂਦੀ ਹੈਗੀ ਬਾਬਾ।
ਹਾਂ, ਆਪਦਾ ਇੱਥੇ ਫਿਰ ਉਹਦਾ ਕਹਿਣਾ ਕੋਈ ਘਰੇ ਆਪਣੇ ਕੋਲ ਸੋਊਗਾ ਐਵੇਂ, ਤੂੰ ਕਰੋ ਪੈਰ ਨਹੀਂ ਪੱਟਣਾ ਹੈਗਾ ਤਾਂ।
ਪਹਿਲਾਂ ਮੈਂ ਕਿੰਨਾ ਕੁ ਜਾਨੀ ਆ ਕਿਸੇ ਦੇ, ਜਦੋਂ ਤੂੰ ਬਾਹਰ ਹੁੰਦਾ ਮੈਂ ਘਰੇ ਹੁੰਦੀ ਆ। ਦੇਖ ਜਦ ਹੁਣ ਆਇਆ, ਹੁਣ ਵੀ ਆਪਦੇ ਘਰ ਦੇ ਕੰਮ ਕਰ ਰਹੀ ਆ ਬਾਗੀ ਮੈਂ।
ਮੈਂ ਤੈਨੂੰ ਇੱਕ ਗੱਲ ਕਹਿਣਾ ਸੰਦੀਪ, ਦੇਖਾ ਮੇਰੇ ਤੋਂ ਬਈ ਲੋਕਾਂ ਤੋਂ ਕਹਿਆ ਨਹੀਂ ਜਾਂਦਾ ਹੈਗਾ। ਕੱਲ ਨੂੰ ਉਹਨੇ ਕਿਹਾ, ਅੱਜ ਉਹਨੇ ਕਿਹਾ, ਕੱਲ ਨੂੰ ਕੋਈ ਹੋਰ ਕਹੂਗਾ ਉੱਥੇ ਆ ਕੇ ਮੈਨੂੰ।
ਆਹੋ, ਤੈਨੂੰ ਕਹੂਗਾ ਵੱਡੇ ਕਾਕੇ ਨੂੰ ਨਾ, ਅੱਜ ਇਹਨੇ ਕਹਿਤਾ, ਕੱਲ ਨੂੰ ਕੋਈ ਹੋਰ ਕਹੂਗਾ ਕੁਛ, ਫਿਰ ਤੂੰ ਲੱਗ ਕੇ ਉਹਨਾਂ ਦੇ ਮਗਰ ਮੇਰੇ ਨਾਲ ਉਰੇ ਕਲੇਸ਼ ਕਰਿਆ ਕਰੇਗਾ ਹੈ।
ਜਦੋਂ ਪੁੱਠੇ ਕੰਮ ਕਰਦੀਆਂ ਕਰੂੰਗੀ ਇਸ ਤਰ੍ਹਾਂ ਮੈਂ।
ਆਹੋ, ਪੁੱਠੇ ਕੰਮ ਕਰਦੀ ਆ ਮੈਂ, ਚੱਲ।
ਚੱਜ ਦੇ ਕੰਮ ਕਰੇ, ਮੈਂ ਕਾਹਨੂੰ ਕਲੇਸ਼ ਕਰਾਂ? ਜੇ ਆਪਦੇ ਘਰੇ ਬੈਠੇ ਤੂੰ ਉਹਦੇ ਘਰੇ ਕੰਮ ਕਰ ਬਹਿ ਕੇ, ਤੈਨੂੰ ਲੋਕਾਂ ਦੇ ਘਰੇ ਜਾਣ ਦੀ ਲੋੜ ਕੀ ਹੈ ਦੱਸ?
ਹਾਂ। ਬੇ ਤਾਂ ਹੀ ਤਾਂ ਤੇਰੇ ਵਰਗੇ ਨੂੰ ਲਾਈ ਲੱਗ ਕਹਿੰਦੇ ਨੇ, ਜਿਹੜਾ ਆਪਦਿਆਂ ਦੀ ਨਹੀਂ ਸੁਣਦਾ ਹੈਗਾ, ਲੋਕਾਂ ਦੇ ਮਗਰ ਲੱਗਦਾ।
ਉਹ ਤੈਨੂੰ ਕਹਿੰਦੇ ਨੇ ਚੁਗਲਖੋਰ ਆ, ਇਹ ਜੇ ਕੰਮ ਕਰਦੀ ਜਿਹੜੀ।
ਭਾਈ ਦਾ ਕਹਿਣਾ ਹੋਰ ਕਹਿੰਦੇ ਨੇ।
ਆਹੋ।
ਜਾਂ ਚਾਹ ਚੂ ਕਰ ਲੈ ਘੁੱਟਾਂ।
ਕਰਦੀ ਆ ਚਾਹ ਤੈਨੂੰ ਮੈਂ।
ਕਿਸੇ ਕੰਮ ਦੀ ਨਹੀਂ, ਕਿਸੇ ਕੰਮ ਦੀ ਹੈ ਦੱਸ ਇਹ।
ਵਿਹਲੇ ਨੂੰ ਹੋਰ ਤਾਂ ਕੋਈ ਕੰਮ
ਤੈਨੂੰ ਸਾਰਾ ਕੁਝ ਤੈਨੂੰ ਘਰੇ ਮਿਲ ਰਿਹਾ, ਤੂੰ ਘਰੇ ਬਹਿ ਕੇ ਉਹਦਾ ਖਾ ਪੀ ਬਣਾ ਸਭ ਕੁਝ, ਤੂੰ ਲੋੜ ਕੀ ਹੈ ਫਿਰਨ ਦੀ ਬਾਹਰ ਐ ਦੱਸ। ਕੋਈ ਨਾ, ਮੈਂ ਤੇਰੀ ਮਾਂ ਨੂੰ ਕਰੂੰਗਾ ਫੋਨ ਜੇ ਹੁਣ ਜਾਏਂਗੀ ਤੂੰ।
ਓਕੇ।
ਲਓ ਚਾਹ ਲੈ ਲਓ। ਮੈਂ ਤਾਂ ਐਵੇਂ ਕਹਿੰਦੀ ਸੀ।
ਹਾਂ।
ਵੀ ਮੈਂ ਕਹਿੰਦੀ ਆ ਮਹਾ ਆਪਾਂ ਕਿੰਨਾ ਕੁ ਚਿਰ ਬਾਪੂ ਅੱਗੇ ਹੱਥ ਅੱਡਦੇ ਰਹਾਂਗੇ? ਆਪਣੇ ਵੀ ਕੁਛ ਸ਼ੌਂਕ ਨੇ ਹੈ।
ਐਵੇਂ ਕਹਿਣਾ ਬਈ। ਮੈਂ ਉਹਨਾਂ ਨਾਲ ਗੱਲ ਕਰਨੀ ਸੀ ਇੱਕ।
ਹਾਂ, ਮੈਂ ਤੁਹਾਡੇ ਨਾਲ ਗੱਲ ਕਰਨੀ, ਮੈਂ ਕਿਹਾ ਹਾਂ ਦੱਸ ਕੀ ਗੱਲ ਕਰਨੀ ਆ।
ਹੋਰ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ।
ਅਰੇ ਹਾਂ ਬਈ, ਗੱਲ ਕਰਨੀ ਹੈ।
ਥੋੜਾ ਪਿੱਛੋਂ ਆ ਥੋੜਾ ਜਿਹਾ। ਜੇ ਐਂ ਲੱਗਿਆ ਨਾ ਤਾਂ ਨਾਲ ਦੇ ਚਲਾਉਣ ਸਾਰੇ ਜੀ, ਮੈਂ ਬੈਠਾ ਲੱਗ ਰਿਹਾ ਐਂ ਕਰਨਾ।
ਇੱਕ, ਦੋ, ਤਿੰਨ।
ਲੈ ਜਾ।
ਲੈ ਚਾਹ ਲੈ ਲਓ।
ਲਿਆ ਫੜਾ ਚਾਹ ਤੂੰ ਪੀ ਲੈਂਦੇ ਆ।
ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ ਕੀ ਗੱਲ ਕਰਨੀ ਆ?
ਮੈਂ ਐਵੇਂ ਕਹਿੰਦੀ ਤੀ ਵੀ ਹੁਣ ਆਪਣੇ ਵੀ ਕੋਈ ਸ਼ੌਂਕ ਨੇ, ਵੀ ਆਪਾਂ ਕਦੋਂ ਤੱਕ ਬਾਪੂ ਜੀ ਦੇ ਅੱਗੇ ਹੱਥ ਅੱਡਦੇ ਰਹਾਂਗੇ?
ਹਾਂ। ਕੀ ਬੁਝਾਰਤਾਂ ਜੀ ਪਾਉਣੀ, ਮੈਨੂੰ ਸਾਫ਼ ਦੱਸ ਗੱਲ ਕਹਿਣਾ ਕੀ ਚਾਹੁੰਦੀ ਆ ਤੂੰ?
ਮੈਂ ਐਵੇਂ ਕਹਿਣੀ ਆ ਵੀ ਜੇ ਤੁਸੀਂ ਪੈਸੇ ਧੇਲੇ ਦਾ ਸਾਰਾ ਹਿਸਾਬ ਕਿਤਾਬ ਆਪਦੇ ਹੱਥ ਲੈ ਲਓ ਬਾਪੂ ਜੀ ਤੋਂ।
ਹੂੰ, ਠੀਕ ਆ, ਵੀ ਤੁਸੀਂ ਬਣ ਜਾਓ ਕਬੀਲਦਾਰ ਹਨਾ, ਵੀ ਤੁਸੀਂ ਬਣ ਜਾਓ ਘਰ ਦੇ ਕਬੀਲਦਾਰ।
ਹਾਂ, ਵੀ ਤੁਸੀਂ ਬਣ ਜਾਓ ਕਬੀਲਦਾਰ।
ਕੀ ਕਹਿੰਦੇ ਤੁਸੀਂ?
ਵੀ ਮਤਲਬ ਤੁਸੀਂ ਕਬੀਲਦਾਰ ਤੁਹਾਡਾ ਮਨ ਕੀ ਹੋਰ ਕੀ, ਬਸ ਆਹੀ ਕਹਿਣਾ।
ਤੁਹਾਡਾ ਮਨ ਕੀ ਕਹਿੰਦਾ ਜੀ? ਹਾਂ,
ਨਾ ਬਾਬਾ ਨਾ, ਪਹਿਲੀ ਬਾਪੂ ਨੇ ਮੈਨੂੰ।
ਮੱਕੇ ਦਾ ਪੈਸਾ ਕਰਨਾ।
ਨਹੀਂ ਕਿਉਂ ਮੇਰੇ ਫੁੱਲ ਨਾ ਮੇਰੇ ਢੂਈ ਤੇ।
ਚਲੋ ਜੀ, ਇੱਕ ਵੀ ਜੇ ਤੁਸੀਂ ਬਣ ਜਾਓ ਘਰ ਦੇ ਕਬੀਲਦਾਰ, ਤੁਹਾਡਾ ਮਨ ਕੀ ਕਹਿੰਦਾ?
ਹਾਂ, ਮੈਨੂੰ ਮਿਲੀ ਨਹੀਂ ਹੈਗੀ।
ਇੱਕ।
ਇਹ ਤਾਂ ਮੇਰੇ ਮਨ ਚ ਊਈਂ ਖਿਆਲ ਆਇਆ ਵੀ ਜੇ ਤੁਹਾਡੇ ਹੱਥ ਕਬੀਲਦਾਰੀ ਆ ਜੇ ਤਾਂ ਆਪਣੇ ਤਾਂ ਨਜ਼ਾਰੇ ਨੇ, ਨਾਲੇ ਤੁਹਾਡੇ ਸ਼ੌਂਕ ਪੂਰੇ ਹੋਣ, ਨਾਲੇ ਮੇਰੇ ਪੂਰੇ ਹੋਣ। ਤੁਸੀਂ ਤਾਂ ਨਾਲੇ ਸਰਦਾਰ ਬਣ ਕੇ ਰਿਹਾ ਕਰੋਗੇ, ਤੁਹਾਡੇ ਜੇਬ 'ਚ ਪੈਸੇ ਹੋਇਆ ਕਰਨਗੇ ਚਾਰ, ਹੈ ਆਪਦਾ ਆਰਾਮ ਨਾਲ ਨਜ਼ਾਰੇ ਲਿਆ ਕਰੋਗੇ। ਤੁਹਾਡਾ ਨੀ ਜੀ ਕਰਦਾ ਹੈਗਾ ਵੀ ਤੁਹਾਡੇ ਹੱਥ ਕਬੀਲਦਾਰੀ ਆਵੇ, ਤੁਸੀਂ ਟੌਰ ਨਾਲ ਰਹੋ? ਹੂੰ।
ਹੂੰ ਹੂੰ
ਦਿੰਨੀ ਆ ਮੈਂ ਤੁਹਾਨੂੰ ਕਬੀਲਦਾਰੀ।
ਆ ਗਈ, ਉਹ ਆ ਗਈ, ਘਰ ਪੱਟੀ ਉਹ ਖੜੀ ਆ।
ਅੜ ਜਾ।
ਨਾਲ ਤਾਂ ਮੇਰੇ ਸਿਰ ਚ ਗਲੀਆਂ ਕਰੋਗੇ ਆ ਕੇ।
ਇਹ ਸਿਰ ਤੇ ਗਲੀਆਂ ਕਿਵੇਂ ਹੁੰਦੀਆਂ ਨੇ? ਕਹਿ ਦਿੰਦੇ ਸਿਰ ਤੇ ਗਲੀਆਂ ਕਰਦੇ ਨੇ ਮੇਰੇ ਸਿਰ ਤੇ ਨਾ।
ਮੇਰਾ ਬਹੁਤ ਜੀ ਕਰਦਾ ਮੈਂ ਸਰਦਾਰ ਬਣ ਕੇ ਰਹਾਂ, ਪੈਸਾ ਧੇਲਾ ਮੇਰੀ ਜੇਬ 'ਚ ਹੋਵੇ ਤੇ ਤੂੰ ਮੰਗੇ ਨਾ ਪਰ ਨਹੀਂ
ਗਲੀਆਂ ਦਾ ਮਤਲਬ ਜਦੋਂ ਵੇ ਆਪਾਂ ਨੂੰ ਕੋਈ ਪਸੰਦ ਨਾ ਆਵੇ, ਸਿਰ ਤੇ ਚੜ ਕੇ ਬਹਿ ਜਾਂਦਾ ਧੱਕੇ ਨਾਲ।
ਕਿਵੇਂ ਬਹਿ ਗਿਆ?
ਧੱਕੇ ਨਾਲ ਆ ਕੇ ਬਹਿੰਦਾ ਮੈਂ ਤਾਂ ਰਹੂੰ ਰਹੂੰ, ਆਪਾਂ ਨੂੰ ਪਸੰਦ ਨਾ ਹੋਵੇ।
ਨਾ, ਉਹ ਸਿਰ ਤੇ ਨਹੀਂ ਬਹਿੰਦਾ ਅਗਲਾ।
ਸਿਰ 'ਚ ਗਲੀਆਂ ਕਰਨਾ ਮਤਲਬ ਕਿਸੇ ਨੂੰ ਤੰਗ ਕਰਨਾ।
ਉਹ ਤਾਂ ਠੀਕ ਆ ਨਾ, ਇੱਕ ਹਫ਼ਤੇ ਕਿੱਥੋਂ ਹੋਣੀ ਆ।
ਆਪਾਂ ਬੱਚਿਆਂ ਨੂੰ ਕਹਿ ਦਿੰਦੇ ਹੁੰਦੇ ਆ ਵੀ ਇਹ ਤਾਂ ਗਾਹਾਂ ਵੱਡੇ ਹੋ ਕੇ ਤੁਹਾਡੇ ਸਿਰ 'ਚ ਗਲੀਆਂ ਕਰਨਗੇ।
ਬਾਈ ਹੁਣ ਐਂ ਕਰਨਾ, ਉਹ ਤਾਂ ਕਹਿੰਦਾ ਮੇਰਾ ਵੀ ਜੀ ਕਰਦਾ ਮੈਂ ਸਰਦਾਰ ਬਣ ਕੇ ਰਹਾਂ, ਪਰ ਉਹੀ ਗੱਲ ਆ ਵੀ
ਸਿਰ ਤੇ ਗਲੀਆਂ ਤਾਂ ਚੱਲ।
ਹਾਂ।
ਕਹਿੰਦੇ ਟੱਲੀ ਗੱਲ ਬਿੱਲੀ ਦੀ ਗੱਲ 'ਚ।
ਹਾਂ।
ਓਏ ਉਹ ਤਾਂ ਮੇਰਾ ਵੀ ਜੀ ਕਰਦਾ ਵੀ ਮੈਂ ਸਰਦਾਰ ਬਣ ਕੇ ਰਹਾਂ, ਜੇਬ ਮੇਰੀ ਨੋਟਾਂ ਨਾਲ ਭਰੀ ਰਹੇ, ਪਰ ਮੈਨੂੰ ਤੂੰ ਐਂ ਦੱਸ ਟੱਲੀ ਕੌਣ ਪਾਊ ਬਿੱਲੀ ਦੇ ਗਲ 'ਚ?
ਤੁਸੀਂ ਮਾਓਗੇ ਤੁਸੀਂ ਕਹਿੰਦੇ ਕੇਰਾ ਕਹਿ ਤਾਂ ਦਿਓ ਬਾਪੂ ਨੂੰ, ਮੈਂ ਥੋੜੀ ਮਾਰ ਦੂਗਾ
ਆਪਾਂ ਤਾਂ ਨਹੀਂ ਪੈਂਦੀ ਬਈ, ਨਾ ਨਾ
ਮੈਂ ਕਹਿੰਦੀ ਤੁਸੀਂ ਹੌਸਲਾ ਰੱਖੋ ਥੋੜਾ ਜਿਹਾ।
ਤੇ ਤੁਹਾਨੂੰ ਕੀ ਉਹਦੇ ਮਾਰ ਦੂਗਾ ਨਾ, ਉਹਨੂੰ ਮਾਰ ਦੂਗਾ ਤੇ ਉਹ ਉਹਦਾ ਬਾਪ ਆਖਦੇ ਫੇਰ ਵੀ ਆਖਰ ਨੂੰ ਨਹੀਂ ਕਿਆ ਵਾਰ ਤਾਂ ਮੇਰੇ ਮੰਗ ਪੈ ਗਿਆ ਆ ਤਲਵਾਰਾਂ ਸਿੱਧਾ ਖੁੰਡਾ ਕੱਢ ਦੇਗਾ ਤੇ ਢਿੱਡ 'ਚ।
ਮੈਂ ਤੁਹਾਡੇ ਨਾਲ ਆ।
ਮੈਂ ਕਹਿੰਦੀ ਮੈਂ ਕਿਹਾ
ਉਹਦਾ ਕੋਈ ਭਰੋਸਾ ਨਹੀਂ, ਲੱਤ ਬਿੱਲੀ ਕੱਢ ਦੂ ਖੁੰਡਾ ਮੇਰੇ
ਮੈਂ ਕਹਾ ਕੋਈ ਨਾ, ਮੈਂ ਬੇਬੇ ਨਾਲ ਗੱਲ ਕਰਦਾ, ਬੇਬੇ ਦੀ ਗੱਲ ਮੰਨ ਲੂ।
ਤਾਂ ਤੂੰ ਇੱਕ ਰੋਟੀ ਕੱਢ ਦੇ ਹੁੰਦੇ ਨੇ, ਖੁੰਡਾ ਕੱਢ ਦੇ ਹੁੰਦੇ ਨੇ ਆਪਣੇ।
ਕਹਿੰਦੇ ਉਹ ਕਹਿੰਦੇ ਜਿਹਦੇ ਚਾਹੇ ਕਹਿੰਦੇ ਬੇਬੇ ਨਾਲ ਗੱਲ ਕਰੋ ਤੁਸੀਂ, ਕਹੇ ਚਾਹੇ ਤਾਈ
ਨਾ
ਹੈ।
ਚਾਚੀ ਨਾਲ ਗੱਲ ਕਰੋ, ਜਿਹਦੇ ਮਰਜ਼ੀ ਨਾਲ ਗੱਲ ਕਰੋ, ਪਰ ਤੁਸੀਂ ਆਪਦੇ ਹੱਥ ਲੋਕ ਕਬੀਲਦਾਰੀ।
ਆਪਣੇ ਤੋਂ ਨੀ ਭਾਈ ਹੁਣ ਰਿਹਾ ਜਾਂਦਾ ਹੈਗਾ।
ਉੱਠ ਕੇ ਮੈਂ ਕਹਿੰਦਾ ਬਾਗ ਜੀ ਤੂੰ ਤੁਸੀਂ ਇਕੱਲੇ ਆ, ਕਹਿੰਦੇ ਮੇਰਾ ਤਾਂ ਬੜੂ ਕਰ ਕਹਿੰਦੇ ਐਂ ਕਹਿੰਦੇ ਬੋਲੋ ਜੀ, ਕਹਿੰਦੇ ਉਹ ਕਾਲੇ ਵਾਲੇ ਕਹਿੰਦੇ 10 ਕਿਲੋ ਜੀ
ਐ ਤਾਂ ਕਹਿੰਦੇ ਮੇਰੀ ਭੈਣ ਵਧੀਆ ਸਕੀਮ ਦੇ ਕੇ ਗਈ ਆ ਮੈਨੂੰ।
ਚਲੋ ਜੀ ਬੋਲੋ ਜੀ ਗਾਣਾ ਚਲੋ ਜੀ। ਉਹ ਤਾਂ ਕਹਿੰਦੇ ਮੇਰਾ ਜੀ ਕਰਦੇ ਮੈਂ ਮੇਰੀ
ਹੁਣ ਮੇਰੀ ਵਾਰੀ ਆ, ਹੁਣ ਤਾਂ ਇਹਨੇ ਕੀ ਕਹਿਣਾ।
ਚੱਲ ਮੈਨੂੰ ਪਤਾ ਚੱਕ ਟਾਈਮ ਮੈਂ ਬੋਲਣਾ। ਉਹ ਤਾਂ ਮੇਰਾ ਵੀ ਜੀ ਕਰਦਾ ਵੀ ਮੇਰੇ ਹੱਥ 'ਚ ਕਬੀਲਦਾਰੀ ਆਵੇ, ਵੀ ਮੈਂ ਸਰਦਾਰ ਕਹਾਵਾਂ।
ਤੇ ਘਰ ਵਾਲੀ ਪੂਰੀ 12 ਆਨੇ ਗੱਲ ਸੱਚੀ ਆ ਉਹਦੀ, ਸਹੀ ਆ। ਲੱਗਦਾ ਮਿਲੂਗੀ ਕਬੀਲਦਾਰੀ। ਚਲੋ ਦੇਖਦੇ ਆ ਕੀ ਬਣਦਾ, ਆਥਣ ਤੱਕ ਪਤਾ ਲੱਗ ਜੂਗਾ। ਆਪਾਂ ਤਾਂ ਆਰਾਮ ਕਰਦੇ ਆ, ਸਰਿਆਣਾ ਵੀ ਪਾ ਕੇ ਸੌਂਦੇ।
ਆਏ ਮੰਮੀ ਤੇਰਾ ਸੀਨਾ ਕੱਪੜੇ ਜਾ ਕਰਕੇ ਆਂਦਾ ਆਇਆ ਮਾਤਾ ਦੇ ਪਾਸੇ।
ਮੈਂ ਤੇਰੇ ਵਾਲੇ ਪਾਸੇ ਪੈ ਗਈ।
ਕਿਆ ਮੇਰੇ ਇਹਦੇ ਵਾਲੇ ਪਾਸੇ ਨੂੰ ਇਹਦੇ ਸੁੰਡ ਪਏ ਹੋਏ ਨੇ, ਦੇਖ ਲਾ।
ਹਾਲੇ ਮੈਂ ਘੁਮਾਵਾਂ ਬਾਂਹ ਤੇ ਹਾਲੇ ਕਰਾਂ ਕਿ ਨਹੀਂ?
ਨਾ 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 ਬਈ ਨਾ, ਆ ਦੇਖ ਮੋੜ ਕੇ ਮੈਂ ਗੇਰ ਕੇ ਦਾੜ।
ਇੱਕ ਮਿੰਟ ਉਹਨਾਂ ਦਾ ਹੱਥ ਹੱਥ ਕਰੇ ਇੱਕ ਮਿੰਟ।
ਆ 12 ਆਨੇ ਸਹੀ, ਪਤਾ ਨਹੀਂ ਇਹ ਮੈਂ ਥੋੜੀ ਗਲਤ ਬੋਲ ਗਈ ਗੱਲ।
ਕੱਲ 16 ਆਨੇ ਦਾ ਚੁੰਦੀ ਆ 12 ਨੇ।
ਡੈਡੀ ਵਾਂਗੂ ਆਪਦੇ ਕੋਲ ਹੋਈ ਬਣਾ ਗਈ। ਮਾਈਕ ਦਿਓ,
ਤੇਰਾ ਸੀਨਾ ਮਾਰਿਆ ਮਗਰ ਯਾਰ
16 ਆਨੇ ਦਾ ਚਾਹ ਤਾਂ ਪੀ ਲੈਣ ਦੇ ਵਿਚਾਰੇ।
ਮੈਨੂੰ ਕੋਈ ਦੱਸਿਆ ਤਾਂ ਸੀ ਨਾ ਹੁਣ।
ਮਾਈਕ ਦਿਓ, ਮਾਈਕ।
ਉਹ ਤਾਂ ਬਣਾਉਣਾ ਯਾਰ ਮੈਂ ਕਾਕਾ ਕਰਨਾ ਨਾ ਬਤਾ।
ਆ ਦੇਖ ਲਓ ਇੱਧਰ ਦੋ ਭੈਣ ਭਾਈ ਕਿਵੇਂ ਬਣੇ ਮਰੀਜ਼ ਬਣੇ।
ਮੈਂ ਦੂਜਾ
ਮੱਗਰ ਕੋਲਾ
ਮੈਂ ਕੈਂ ਸਾਲੀ ਕੱਢ ਗਿਆ ਸੀ ਮਾਰ ਕੇ ਇੱਕ ਸਾਲ ਉਧਰ ਉੱਥੋਂ ਪੈਪ ਰੇਟ ਇੱਥੇ ਉਹਦਾ ਪੈਪ ਪਾ ਦੂਗਾ, ਉਹ ਚ ਡਿੱਗਦਾ ਕਰ ਦੂ ਪਾਣੀ।
ਉਹ ਗਲਾਸੀ ਜ਼ਰੂਰ ਲੈ ਭਾਂਡੇ ਵਾਲੇ ਤੋਂ।
ਪਲੰਬਰ ਕਰੂਗਾ ਹਨਾ।
ਹਾਂ ਪਲੰਬਰ ਹੀ ਕਹਿਣਾ ਮੈਂ।
ਲਓ ਜੀ, ਵੀਡੀਓ ਤੋਂ ਬਾਅਦ ਸਾਨੂੰ ਇੱਕ ਆ ਵੀ ਕੰਮ ਕਰਨਾ ਪੈਂਦਾ ਹੁੰਦਾ
ਭਾਂਡੇ ਵਾਲੇ ਜਾਵੇਂਗੀ ਸ਼ਹਿਰ,
ਇਹਦਾ ਮੈਨੂੰ ਸਭ ਕੁਝ ਕਰਨਾ ਪੈਂਦਾ ਏ।
ਹੈ।
ਬਸ ਭਾਂਡੇ ਵਾਲੇ ਜਾਵੇਂਗੀ ਸ਼ਹਿਰ ਜਾਵੇਂਗੀ ਜਦੋਂ ਮਿਲਣਗੇ ਘਰਾਟ।
ਹਾਂ ਹਾਂ।
ਭਾਂਡੇ ਵਾਲੇ ਤਾਂ ਮਿਲੂਗੀ ਗਲਾਸੀ ਜਿਹੀ ਏਡੀ ਕੁ ਆ ਸਿੰਕ 'ਚ ਧਰਨ ਨੂੰ, ਵਿੱਚ ਪਾਣੀ ਪਾਣੀ ਜਾਊਗਾ, ਜਿਵੇਂ ਆਪਾਂ ਚਾਹ ਪਾਉਂਦੇ ਹੁੰਦੇ ਆ, ਸਾਰਾ ਕੁਝ ਪਾਉਣਾ ਜਿਵੇਂ ਕੋਲੇ ਸੁੰਡ ਕੂੜੇ ਵਾਲਾ ਆਉਂਦਾ
ਅੱਛ- ਅੱਛਾ।
ਉਹ ਚਾਹ ਜੀ ਪਾਇਆ ਤਾਂ ਕੋਈ
ਰੱਖਾ ਚੱਕਿਆ ਉਹ 'ਚ ਝਾੜ, ਇਹਦੇ ਵਿੱਚ ਪਾਊਡਰ ਨਹੀਂ ਆਉਂਦਾ ਜਾਂ ਰੱਖਣੀ ਆਈ ਹੈ।
ਆਹੋ। ਹੂੰ ਹੂੰ। ਅੱਛਾ।
ਬੰਦ ਹੁੰਦਾ ਉਹ ਗਲਾਸੀਆਂ ਉਹ ਤਾਂ ਰੱਖਿਆ ਦੋਏ।
ਠੀਕ ਆ।
ਜਮੀ ਨਹੀਂ ਜਾਂਦਾ, ਹੁਣ ਪਾਣੀ ਹੈ ਭਾਂਡੇ ਭੁੰਡੇ ਮਾਂਜ।
ਇਹ ਵੀ ਫੇਰ ਵੀ ਭਾਂਡਿਆਂ ਦੀ ਜਿਲਬ ਜੀ ਸਾਬਣ ਜੀ ਵਾਲਾ ਉਹ ਹੋਏ ਜਾਂਦਾ ਜੀ।
ਉਹ ਫਿਰ ਉਹ ਠੰਡਾ ਵੀ ਭਾਂਡਾ ਹੈ, ਦੁੱਧ ਵਾਲਾ ਵੀ ਹੈ,
ਉਹ ਹੋਰ ਹੋਰ ਉਹ ਤਾਂ ਅਸੀਂ ਵੀ ਉਹ ਰੱਖੀ ਹੋਈ ਆ ਡਸਟਬਿਨ ਜਾ।
ਦਾਲ ਸਬਜ਼ੀ ਵਾਲਾ ਵੀ ਹਾਂ।
ਹੋਰ।
ਪਰ ਜਿਹੜੀ ਆਪਣਾ ਪਾਣੀ ਹੈ, ਦਾਲ ਸਬਜ਼ੀ ਹੈ, ਤਾਂ ਵੀ ਵਗ ਜਾਂਦਾ।
ਹਾਂ ਜੀ। ਹੋਰ ਹੋਰ ਇਸ ਸਾਲ ਬਾਅਦ ਸਾਨੂੰ ਪੈਪ ਦੀ ਸਫਾਈ ਕਰਨੀ ਪੈਂਦੀ ਆ, ਰਸੋਈ ਵਾਲਾ ਪੈਪ ਬੰਦ ਹੋ ਜਾਂਦਾ।
ਇਹਦੇ ਨਾਲ ਹੀ ਬੰਦ ਹੋ।
ਹੁਣ ਕੱਢੇ ਆ ਰਿਹਾ ਪਾਣੀ, ਹੁਣ ਤਾਂ ਉਧਰ ਛੱਡ
ਛੇਤੀ ਤਾਂ ਅਸੀਂ ਵੀ ਨਹੀਂ ਕਰਦੇ ਹੈਗੇ, ਅਸੀਂ ਵੀ ਉਹਦੀ
ਠੀਕ ਐਨ ਜਦੋਂ ਬੰਦ ਹੋ ਜੇ ਫੇਰ ਕਰਦੇ ਸੀ ਵੀ ਫਿਰ।
ਜਦੋਂ ਐਨ ਰੁਕ ਜਾਂਦਾ ਕੰਮ ਸਾਡਾ, ਸੂਈ ਐਨ ਨੱਕੇ ਤੇ ਆ ਜਾਂਦੀ ਆ।
ਹਾਂ, ਐਂ ਠੰਡੀ ਪਾਣੀ ਹੋਰ ਆ ਚੱਲ।
ਛੱਡ ਇੱਧਰ ਛੱਡਾਂ।
ਹਾਂ, ਕੋਈ ਵੀ ਕੰਮ ਹਰੇਕ ਕਰਨਾ ਜਦੋਂ
ਫੇਰ ਕਦੇ ਗਰਮ ਪਾਣੀ, ਕਦੇ ਠੰਡਾ ਪਾਣੀ, ਕਦੇ ਇੱਧਰਲੀ ਟੂਟੀ, ਕਦੇ ਉੱਧਰਲੀ ਟੂਟੀ।
ਘੋਲ ਘੋਲ ਚੀਜ਼ ਇਹੀ ਜੀ ਆ ਬਸ।
ਹੋਰ
ਮਾੜੇ ਮੋਟੇ ਨਾਲ ਤਾਂ ਆਪਾਂ ਵੀ ਸੌ ਕਰਦੇ ਮਾੜਾ ਮੋਟਾ ਪਾਣੀ।
ਜ਼ਿਆਦਾ ਕਸਰਤ ਤਾਂ ਸੋਡੀ ਏ ਹੁੰਦੀ ਆ।
ਹੋਰ ਆ, ਜਦ ਤਾਂ ਮੈਨੂੰ ਇਹ ਪਤਾ, ਮੈਨੂੰ ਇਹ ਕਰਨਾ ਪੈਂਦਾ ਇਹ।
ਤਾਂ ਹੀ ਅਸੀਂ ਕਹਿੰਦੇ ਆ ਵੀ ਕੋਠੀ ਪਾ ਦੋ ਸਾਨੂੰ।
ਹੋਰ ਆ, ਕਰਾਂਗੇ, ਦੇਖਾਂਗੇ ਬਈ।
ਮੈਂ ਤਾਂ ਇਹਨਾਂ ਨੂੰ ਕਹਿਤਾ ਭਾਈ ਮੈਂ ਆਉਂਗੀ ਨੀ ਜਿੱਦੇ ਮੈਂ ਕਿਤੇ ਆਵਾਂ, ਮੈਨੂੰ ਨਵਾਂ ਘਰ ਦਿਖਾ ਦਿਓ।
ਚੱਲ ਦਵਾਈ
ਅੱਛਾ, ਤੁਸੀਂ ਕੁਝ ਜ਼ਿਆਦਾ ਹੀ ਕਾਹਲੇ ਹੋ ਗਏ, ਕਹੀਂ ਜਦੋਂ ਮੈਂ ਦੁਬਾਰਾ ਆਵਾਂ। ਕੋਈ ਨਾ, ਚਾਰ ਇੱਟਾਂ ਜਿਹੀਆਂ ਖੜੀਆਂ ਕਰਕੇ ਝੋਪੜੀ ਜੀ ਬਣਾ ਦਾਂਗੇ।
ਚਲੋ ਨਿਉਤਾ ਧਰ ਲਓਗੇ, ਮੈਂ ਕੀ ਅੱਜ ਹੀ ਆਉਣੀ ਆ, ਇਹ ਕੀ ਪਤਾ ਹੈ, ਇਹ ਨਹੀਂ ਪਤਾ।
ਹੋਰ ਕੀ ਪਤਾ, ਮਹੀਨੇ ਦੋ ਮਹੀਨਿਆਂ ਚ ਗੇੜਾ ਵੱਜੇ ਜਾਂਦਾ ਜੀ।
ਆਏ ਆਏ ਹੁਣ ਮੇਰਾ ਸਰੀਰ ਠੀਕ।
ਕਾਹਦੇ
ਇਹ ਤਾਂ ਹੈਗਾ ਜੀ।
ਕਾਹਦੇ ਵਾਸਤੇ, ਕਾਹਦੇ ਵਾਸਤੇ ਹੁੰਦਾ?
ਬਸ ਬਾਹਰ
ਮੋਕ ਵਾਸਤੇ ਹੁੰਦਾ ਉਹ।
ਮੋਕ ਦਿੱਤਾ ਸੀ
ਮੋਕ ਲਾਉਣ ਵਾਸਤੇ
ਹਾਂ,
ਲੱਭ ਰਹੀ ਸੀ ਉਹਨੂੰ।
ਹਾਂਜੀ, ਨਹੀਂ ਹਟਾਉਣ
ਬੰਦ ਕਰਾਉਣੀ ਹੈ ਜੀ।
ਕੌਣ ਕਹਿੰਦਾ?
ਵਾਸਤੇ,
ਆ ਕੀ
ਕੱਲ ਦੀ ਮੋਕ ਬੰਦ ਹੋ ਰਹੀ ਉਹਦੀ।
ਹਟਾਉਣ ਵਾਸਤੇ ਹੁੰਦਾ।
ਹਾਂਜੀ, ਇਹ ਦੀਦੀ ਵੀ ਆ, ਪਲੀਜ਼ ਸਾਡੇ ਘਰੇ ਲੈ ਜਾਇਓ, ਇਹ ਪਈ ਸੀ।
ਨਹੀਂ ਹੁੰਦਾ ਕਬਜੀ ਤਾਂ ਜਿਹਨੇ ਕਹਿੰਦਾ ਕਬਜੀ ਦਾ ਹੁੰਦਾ ਉਹ।
ਕਿਹਦੀ ਵੀ ਆ ਸੱਚ।
ਇੱਕ ਬੋਤਲ ਮਾਰਦਾ ਵਧੀਆ ਨੇ, ਵਧੀਆ ਲੈ
ਇਹ ਚਰਨੋਂ ਭੂਈ ਦੀ ਆ ਪੁੱਤ, ਚਰਨੋਂ ਭੂਈ ਦੀ ਭੁੱਲੀ ਆ।
ਮੈਂ ਖੋਲ ਕੇ ਦੇਖਦਾ, ਖੋਲ ਕੇ ਦੇਖ ਲੈ।
ਪਾਣੀ ਹੁਣ ਠੰਡੇ
ਅਰੇ ਫੜ ਇਧਰੋਂ।
ਹਾਂਜੀ।
ਠੰਡੇ ਪਾਣੀ ਨਾਲ ਧੋ ਲਈ ਪਹਿਲਾਂ।
ਹੋਰ ਆ ਕੱਦੂ ਦੀ ਸਬਜ਼ੀ ਦੇ।
ਇਹਨਾਂ ਦੇ
ਆਹ ਆਪਣੀ ਜਦੋਂ ਲਾਹੇਂਗੀ ਠੰਡੇ ਪਾਣੀ ਨਾਲ ਕਬਜੀ ਹੋਊਗੀ।
ਆਮਨੀ ਤਾਂ ਦੂਜੀ ਆ ਵੀ। ਇਹਦੀ ਪਤਾ, ਇਹਦੀ ਪਤਾ, ਇਹਦੇ ਨਾਲ ਖੁੱਲਦਾ ਪੱਤਾ।
ਕੋਈ ਨਾ, ਭਿਉਂ ਕੇ ਰੱਖ ਦੂੰਗੀ।
ਨਾ ਨਾ, ਰੋੜ ਕੇ ਸੁੱਕਣਾ ਪਾ ਦੇ,
ਠੀਕ ਆਹੋ।
ਧੁੱਪੇ ਸੁੱਕਣਾ ਪਾਈ ਪਹਿਲਾਂ ਫੋਕੇ ਪਾਣੀ ਚ ਇਹਨੂੰ,
ਧੁੱਪੇ ਤੇ ਰੰਗ ਉੱਡੂਗਾ।
ਹੂੰ,
ਫੋਕੇ ਪਾਣੀ ਸਾਬਣ ਨਾਲ ਲਾਈ,
ਸਾਬਣ ਨਾ ਲਾਈ, ਮੈਂ ਲਾਲ ਹੋ
ਸਵੇਰੇ ਸਿੱਟ ਦੂੰਗੀ।
ਸਾਬਣ ਨਾਲ ਤਾਂ ਹਲਦੀ ਲਾਲ ਹੋ ਜਾਂਦੀ ਹੈ।
ਜੂਗੀ।
ਮੈਂ ਖੋਲ ਲਈ, ਬੰਦ ਕਰ।
ਉਹ ਤੇ ਇਹ ਨਹੀਂ ਹੁੰਦੀ, ਇਹ ਤਾਂ ਡੈਡੀ ਨੇ ਮਸਾਂ ਬੰਦ ਕਰੀ ਆ, ਉੱਥੇ ਹੀ ਧਰ ਦੇ, ਖਰਾਬ ਹੈ ਤਾਂ ਟੁੱਟੀ ਹੋਈ ਆ, ਲੈ ਜਾਣਗੇ ਉਹ। ਕਿਆ ਬਈ।
ਅੜ ਜੂ ਤਾਰ ਵੀ ਹੁਣ ਇਹਦਾ ਸਿਰੇ ਬਾਗੀ ਦੇ ਨੂੰ ਵਿਚਾਰੇ
ਮੈਂ ਤਾਂ ਕਹਿੰਦੀ ਆ ਰਿੱਝਦਾ ਰਿੱਝਦਾ ਪਾਣੀ ਸਿੱਟਦੇ ਆ ਬਾਲਟੇ ਦੋ ਬਾਲਟੇ।
ਨਾ ਕੁਛ ਮਰਜ਼ੀ ਹਿਲਦੇ ਆ ਜਿਹੜੇ ਗੱਫਲ ਜਾਵੇ ਪਏ ਨੇ, ਆਹ ਫਿਰ ਗੱਫਲ ਜਾਵੇ ਪਏ ਨੇ ਵਿੱਚ ਨਾ।
ਉਧਰ ਪਾਣੀ ਤਾਂ ਆ ਰਿਹਾ, ਉਧਰ ਤਾਂ ਪਾਣੀ ਆ ਰਿਹਾ ਹੁਣ।
ਵਿਚਾਲੇ ਅੜ ਰਿਹਾ।
ਸਿੰਦਰ ਦੇ ਜਾਣ ਤੱਕ ਨਾ ਦੋਹਾਂ ਨੇ ਤੋੜ ਤੋੜ ਕੱਢਿਆ। ਵਧੀਆ ਨਹੀਂ ਤੋੜ
ਇਹ ਪੰਗਾ ਹੀ ਛਿੜ ਜਾਂਦਾ। ਇੱਕ ਤਾਂ ਇਹਦੇ ਹੌਦੀ ਨੀ ਰੱਖੀ ਕੋਈ, ਸਾਰਾ ਧੁਰ ਦੀ ਧੁਰ ਲੰਬਾ ਹੀ ਪੈਪ ਹੋ ਗਿਆ।
ਹੈ ਨਹੀਂ ਆਉਂਦੀ।
ਜਦੋਂ ਆਪਾਂ ਮਾੜਾ ਤਰਖਾਣ ਲਾ ਲੈਣਾ ਕਿ ਨਾ ਕਦੇ ਵਾਸਤੇ ਜਗ੍ਹਾ ਬਣਾਉਣੀ ਆ, ਤਰਖਾਣ ਚੱਜ ਦਾ ਲਾਓ, ਹੋਰ ਕੋਈ ਕਿਸੇ ਨਾਲ ਸਾਰਾ ਪਤਾ ਕਰਕੇ ਵੀ ਇਹ ਸਿੱਖਿਆ ਹੋਇਆ, ਇਹਨੂੰ ਆਉਂਦਾ ਕਿ ਨਾ ਕੁਛ ਇਹਨੂੰ।
ਸਾਰਾ ਪਤਾ ਕਰਕੇ। ਹੂੰ।
ਇਹ ਤਾਂ ਨਿੱਕੇ ਨਿੱਕੇ ਜਿਹੇ ਮੈਂ ਦੇਖ ਕੇ ਕਿਹਾ ਵੀ ਇਹ ਕਾਹਨੂੰ ਲਾਏ ਨੇ, ਕਹਿੰਦਾ ਵਧੀਆ ਨੇ।
ਹੋਰ ਸਾਡੇ ਤਾਂ ਸਾਰੇ ਉਰੀ ਸਿੱਖੇ ਨੇ, ਲੱਕੜ ਵਾਲਾ ਕੀ, ਬਿਜਲੀ ਵਾਲਾ ਕੀ, ਸਾਰੇ ਆਪਣੇ ਘਰ ਸਿੱਖੇ ਨੇ।
ਸਾਰੇ ਉਰੀ ਕੋਰਸ ਕਰਕੇ ਗਏ ਨੇ।
ਪੱਥਰ ਵਾਲਾ ਕੀ, ਹੋਰ
ਰਸੋਈ ਚ ਵੀ ਛੋਟਾ ਜੀ ਇਹ ਉਹ ਰਹਿ ਗਿਆ ਜੀ, ਉੱਥੇ ਹੀ ਵੱਡੀ ਹੌਦੀ ਹੋਵੇ, ਵਿੱਚ ਦੀ ਪੈਪ ਆਹ ਪੈ ਜੇ।
ਹਾਂ, ਹੌਦ ਵੱਡੇ ਰੱਖੋ, ਇੱਕ ਪਾਈਪ ਵੱਡੇ ਪਾਓ ਕੋਠੀ ਜਦੋਂ ਵੀ ਪਾਉਣੇ ਨੇ ਕਿ ਨਾ
ਹੋਰ ਹੋਰ ਜੀ। ਹੋਰ ਜਮੀ ਇਹ ਤਾਂ ਛੋਟਾ ਜਿਹਾ ਪੈਪ ਆ, ਤਾਂ ਹੀ ਸਾਡਾ ਇਹ ਬੰਦ ਹੋ ਜਾਂਦਾ, ਤਾਂ ਹੀ ਕੰਮ ਖਰਾਬ ਹੁੰਦਾ ਸਾਡਾ ਜ਼ਿਆਦੇ।
ਕਦੇ ਵਾਸਤੇ।
ਚਲੋ ਜਿਹੜੇ 2-4 ਸਾਲ ਲੰਘਦੇ ਨੇ ਔਖੇ ਸੌਖੇ।
ਹੁਣ ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ। ਹਾਂ, ਹੁਣ ਤਾਂ 2-4 ਸਾਲ ਦਾ ਕਿੱਥੇ ਹੋਈ ਹੁਣ ਤਾਂ।
ਉਹਦਾ ਸਾਲ 6 ਮਹੀਨੇ
ਛੇਤੀ ਦੇਓਗੇ।
ਦੰਦਾ ਦੰਦਾਂ ਜੀ ਜੀ ਮੰਗਦਾ।
ਅੱਛਾ, ਮਤਲਬ ਅਗਲੇ ਸਾਲ ਸਾਫ਼ ਨਹੀਂ
ਤਾਂ ਸਾਫ ਹੁਣ ਤਾਂ ਡੈਡੀ ਕਹਿੰਦਾ ਰੋਜ਼,
ਅਗਲੇ ਸਾਲ,
ਕਰਦੇ।
ਕਹਿੰਦਾ ਮੈਂ ਹੁਣ ਸਾਫ ਰੋਜ਼ ਕਰਦਾ ਨਹੀਂ, ਕਹਿੰਦਾ ਮੈਂ ਲਾਓ।
ਹਾਂ ਬਸ। ਹੁਣ ਦੁਬਾਰੇ ਨਹੀਂ ਜੀ ਬਹੁਤ ਮਾਰਦੇ ਹੈਗੇ, ਬਸ ਦੱਸਤਾ ਪੈਪ ਨੂੰ ਵੀ ਤੇਰੇ ਚ ਦੁਬਾਰੇ ਬਹੁਤ ਨਹੀਂ ਮਾਰਦੇ ਸੀ ਹੁਣ।
ਵੀ ਅੱਜ ਕੰਮ ਸਾਰਦੇ ਸਾਡਾ ਹੈ।
ਹਾਂ, ਤੈਨੂੰ ਆਖਰੀ ਉਹ ਵਾਰ ਨਾ ਕਰ ਛੱਡੀ ਪੈਪ ਉਧਰ ਪਾਣੀ ਛੱਡ ਦੇ।
ਆਏ ਹਾਏ, ਪਾਣੀ ਪਾਇਪ ਪਾ, ਪਹਿਲਾਂ ਪਾਣੀ
ਵੀ ਫੇਰ ਨੀ ਤੇ
ਹਾਂ
ਛੱਡੂਗੀ, ਪਾਇਪ ਪਾਓ, ਪਾਇਪ ਨਿਕਲ ਰਿਹਾ ਇਧਰੋਂ।
ਵੀ ਫੇਰ ਨੀ ਸੋਨੂੰ ਦੁੱਖ ਦਿੰਦੇ। ਹਾਂਜੀ।
ਕੀਲਾ ਵੀ ਟੁੱਟ ਗਿਆ, ਕੀਲਾ ਵੀ ਨਾ ਬਦਲੋ।
ਅੱਛਾ, ਤੁਸੀਂ ਵੀ ਭਤੀਜੇ ਦੇ ਨਾਲੇ ਲੱਗ ਗਏ।
ਹਾਂ, ਨਾ ਜਮੀ ਨਾ ਖਰਚਾ ਕਰੋ ਉਹਦੇ।
ਹਾਂ ਹਾਂ, ਉਰੇ ਤੁਸੀਂ ਤਾਂ ਹੀ ਤੁਸੀਂ
ਹਾਂ, ਜਦੋਂ ਉਹਨੇ ਦੇਣਾ ਹੀ ਹੈ ਬਈ, ਕੋਈ ਪੱਖਾ ਨਹੀਂ ਲਾਉਣਾ, ਕੋਈ ਖੂੰਟੀ ਨਹੀਂ ਲਾਉਣੀ, ਕੋਈ ਪਰਦਾ ਨਹੀਂ ਲਾਉਣਾ, ਨਾ ਕੁਛ ਬਣਾਉਣਾ, ਉਹ ਐਵੇਂ ਵਾਧੂ ਪੈਸੇ ਵਾਧੂ ਜਾਣਗੇ।
ਇਹ ਤਾਂ ਹੈਗਾ ਜੀ। ਹੋਰ ਹੋਰ ਤਾਂ ਹੀ ਨੀ ਅਸੀਂ ਲਾਉਂਦੇ, ਰਸੋਈ ਵਾਲਾ ਸਾਡਾ ਸਾਰਾ ਫਰਸ਼ ਦਬ ਰਿਹਾ।
ਕੁਛ ਨਾ, ਕੁਛ ਨਹੀਂ ਹੁੰਦਾ।
ਚੱਲ ਰੰਗ ਤਾਂ ਅਸੀਂ ਨੇ ਹੁਣ ਕਰਾ ਲਿਆ, ਵੀ ਜ਼ਿਆਦਾ ਖ਼ਰਾਬ ਹੋਇਆ ਪਿਆ ਸੀ।
ਚਲੋ ਸੁੱਚਾ ਸਮਾਣਾ ਜਾਵੇ।
ਹਾਂ, ਹੋਰ ਹੋਰ ਬਾਹਲਾ ਖ਼ਰਾਬ ਹੋ ਰਿਹਾ ਤੀ ਰੰਗ ਕਣੀਓ ਤਾਂ।
ਇਹ ਤਾਂ ਹੁਣ ਕਰੇ ਹੀ ਸਰਦਾ ਬਾਈ, ਗਾਹਾਂ ਕਬੀਲਦਾਰੀ ਵੱਡੀ ਹੋਈ।
ਹੋਰ ਇਹ ਤਾਂ ਹੈਗਾ ਜੀ।
ਹਾਂ, ਜਵਾਕ ਡਰ ਹੋ ਗਏ ਗਏ।
ਹੁਣ ਜਵਾਕ ਨਿਆਣਿਆਂ ਦੇ ਹੁਣ ਬਣ ਜੂਗਾ ਜੀ। ਫੇਰ ਪੜ੍ਹਾਈਆਂ ਦੇ ਖਰਚੇ ਵੱਧ ਜਾਂਦੇ ਨੇ, ਫੇਰ ਨੀ ਬਣਦਾ ਹੈਗਾ। ਚਲੋ ਜਦੋਂ ਰੱਬ ਟਾਈਮ ਲਿਆਊਗਾ ਜੀ।
ਆਪੇ ਲਿਆਉਂਦਾ, ਅੱਜ ਕੁਛ ਸਵੇਰ ਕੁਛ।
ਹੋਰ ਉਹੀ ਤਾਂ ਹੈਗਾ ਜੀ।
ਉਧਰ।
ਹਾਂਜੀ, I hope ਤੁਹਾਨੂੰ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ, ਹਨਾ। ਡੈਡੀ ਨੇ ਵਿੱਚ ਜਿਹੜਾ ਗ੍ਰੀਨ ਕਲਰ ਦਾ ਪੈਪ ਸੀ, ਉਹ ਪੈਪ ਦੇ ਵਿੱਚ ਫਸ ਗਿਆ। ਬੜੀ ਮੁਸ਼ਕਲ ਨਾਲ ਅਸੀਂ ਨੇ ਗਰਮ ਪਾਣੀ ਪਾ ਕੇ ਤੇ ਜਿਹੜੀ ਦੂਜੀ ਤਾਰ ਤੀ ਉਹਦੀ ਕੁੰਡੀ ਜੀ ਬਣਾ ਕੇ ਮਸਾਂ ਘੰਟੇ ਵਿੱਚ ਅਸੀਂ ਨੇ ਉਹ ਪੈਪ ਕੱਢਿਆ ਬਾਹਰੇ, ਹਨਾ। ਤੇ ਚਲੋ ਫਾਈਨਲ ਸਾਡਾ ਉਹ ਪੈਪ ਜਿਹੜਾ ਚੱਲਦਾ ਹੋ ਗਿਆ। ਉਹ ਐਂ ਹੋ ਜਾਂਦਾ ਕਿਉਂਕਿ ਉਹ ਪੈਪ ਥੋੜ੍ਹਾ ਜਿਹਾ ਜ਼ਿਆਦਾ ਛੋਟਾ ਪਾਇਆ ਹੋਇਆ, ਉਹਦੇ ਕਰਕੇ ਉਹ ਬੰਦ ਹੋ ਜਾਂਦਾ, ਹਨਾ। ਕਿਉਂਕਿ ਚਾਹ ਪਾਣੀ ਵਾਲਾ ਜਿਹੜਾ ਵੀ ਵਿੱਚ ਸਮਾਨ ਜਾਂਦਾ ਕਿਤੇ ਨਾ ਕਿਤੇ, ਉਹ ਥੋੜ੍ਹੀ ਥੋੜ੍ਹੀ ਕਰਕੇ ਜਿਲਬ ਜਿਹੀ ਲੱਗੀ ਜਾਂਦੀ ਆ, ਉਹਦੇ ਕਰਕੇ ਪੈਪ ਬੰਦ ਹੋ ਜਾਂਦਾ, ਵੀ ਸਾਫ਼ ਹੁੰਦਾ ਨਹੀਂ ਗਾ। ਜੇ ਤਾਂ ਹੌਦੀ ਹੋਵੇ ਵਿੱਚ, ਹੈ ਨਾ, ਤਾਂ ਆਪਾਂ ਉਹਦੇ ਵਿੱਚੋਂ ਸਾਫ਼ ਕਰ ਦਿਆ ਕਰੀਏ, ਵੀ ਡੰਡਾ ਡੁੰਡਾ ਮਾਰ ਦਿਆ ਕਰੀਏ ਉਹਦੇ ਵਿੱਚ। ਹੁਣ ਉਹਦੇ 'ਚ ਕੁਛ ਪੈਂਦਾ ਨਹੀਂ, ਬਾਹਰੋਂ ਵਿਹੜੇ 'ਚੋਂ ਲੈ ਕੇ ਰਸੋਈ ਤੱਕ ਸਿੱਧਾ ਲੰਬਾ ਪੈਪ ਆ, ਉਹਦੇ ਕਰਕੇ ਸਾਨੂੰ ਸਾਲ ਕੁ ਬਾਅਦ ਉਹਦੀ ਸਫਾਈ ਕਰਨੀ ਪੈਂਦੀ ਆ। ਅਤੇ ਹੁਣ ਵਾਰੀ ਆ ਜਿਹੜਿਆਂ ਦੇ ਆਪਾਂ ਨੂੰ ਕਮੈਂਟ ਆਏ ਨੇ ਉਹਨਾਂ ਦੇ ਨਾਮ ਬੋਲਣ ਦੀ। ਪਹਿਲਾ ਨਾਮ ਹੈਗਾ ਜੀ ਚਰਨਪ੍ਰੀਤ ਸਿੰਘ, ਜ਼ਿਲ੍ਹਾ ਬਰਨਾਲਾ ਤੋਂ, ਬਬਲੀ ਹੰਗਾ ਕੈਨੇਡਾ ਤੋਂ, ਮਨਜੀਤ ਬਲਵਿੰਦਰ ਸਿੰਘ ਖਾਲਸਾ, ਗੁਰਵਿੰਦਰ ਸਿੰਘ, ਕੁਲਵੰਤ ਸਿੰਘ, ਮਨਪ੍ਰੀਤ ਸਰਾਨ ਅੰਮ੍ਰਿਤਸਰ ਕੈਲੀਫੋਰਨੀਆ ਤੋਂ, ਅਤੇ ਮਨਜੀਤ ਸਿੰਘ, ਕੋਮਲ ਬਾਦਸ਼ਾਹ ਅੰਮ੍ਰਿਤਾ ਯੂਕੇ, ਹਾਂ ਸੌਰੀ ਯੂਪੀ ਤੋਂ, ਸੁਰਿੰਦਰ ਕੌਰ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਰਾਜਵਿੰਦਰ ਕੌਰ ਯੂਕੇ ਤੋਂ, ਅਲੀ ਹੁਸੈਨ ਪਾਕਿਸਤਾਨ ਤੋਂ, ਬੇਅੰਤ ਜਸਪਾਲ ਕੌਰ, ਬਲਤੇਜ ਸਿੰਘ, ਗੁਰਤੇਜ ਸਿੰਘ ਚਹਿਲ, ਜਸਵਿੰਦਰ ਘੁਮਾਣ, ਗੁਰਵਿੰਦਰ ਕੌਰ, ਕਿਰਨਦੀਪ ਕੌਰ, ਜਸਵੰਤ, ਸਵਰਨ ਕੌਰ, ਸੋਨੀ ਉੱਪਲ, ਹਰਭਜਨ ਕੌਰ ਪੰਚਕੂਲੇ ਤੋਂ, ਪਰਨੀਤ ਘੁਮਾਣ, ਬਹਾਦਰ ਧਾਲੀਵਾਲ, ਪ੍ਰਤਾਪ ਢਿੱਲੋਂ, ਕਾਕਾ ਸਿੰਘ ਬਠਿੰਡੇ ਤੋਂ, ਮੰਨੂ ਗਰੇਵਾਲ, ਨਵਜੋਤ ਬੱਲ ਕੈਨੇਡਾ ਤੋਂ, ਜੱਟ ਜੱਟ, HK Mangat, Amit Achhra, Inder Singh gaming, Jaspal Mann, Harpreet Kaur, Gagan Dhindsa, Balwant Singh Sekhon USA ਤੋਂ, ਕੁਲਵਿੰਦਰ ਸੰਧੂ, ਹਰਜੀਤ ਕੌਰ, ਕੁਲਵੰਤ ਕੌਰ ਭੁਟਾਲ ਤੋਂ, ਲਖਵਿੰਦਰ ਸਿੰਘ ਲੱਖ ਭੰਗੂ, ਜਸਵਿੰਦਰ ਸਿੰਘ, ਜਸਵੀਰ ਕੌਰ, ਮਨਦੀਪ ਮਹਿਰਾ ਤੇ ਜਤਿੰਦਰ ਸਿੰਘ, ਮੁਹੰਮਦ ਅਫਜ਼ਲ, ਇਹ ਵੀ ਪਾਕਿਸਤਾਨ ਤੋਂ ਨੇ ਜੀ।
ਜੱਟ Juliet.
ਹਰਵਿੰਦਰ ਕੋਤਰਾ, ਸੁਖਜਿੰਦਰ ਸਿੰਘ, ਸੰਦੀਪ ਕੌਰ, ਸੁਖਜਿੰਦਰ ਸਿੰਘ, ਸਵਨੂਰ ਸਰੋਹ, ਪਰਮਜੀਤ ਸਿੰਘ, ਸੋਹਣ ਸਿੰਘ, ਚਮਕੌਰ ਸਿੰਘ ਜੌਹਲ ਤੇ ਸੁਖਵੀਰ ਕੌਰ ਉੱਪਲ, ਸੁਖਪ੍ਰੀਤ ਕੌਰ ਉੱਪਲ, ਬਲਵਿੰਦਰ ਕੌਰ, ਜਸਜੋਤ ਕੋਸਾ, ਜਸ ਬਰਾੜ, ਜਤਿੰਦਰ ਸਿੰਘ, ਜਸਵੀਰ ਸਿੰਘ, ਪ੍ਰਿਥਵੀ ਸੋਨੀ ਸਿੱਧੂ ਮਾਨਸਾ ਤੋਂ, ਜਸਪਾਲ ਸਿੰਘ, ਜਸਵਿੰਦਰ ਬਾਠ, ਬੱਬਲ ਜੱਟ, ਸ਼ਬਦ ਕੀਰਤਨ, ਬਲਦੇਵ ਸਿੰਘ ਰਸੀਦਾ ਤੋਂ, ਸੰਤ ਮਾਨ ਤੇ ਲਖਵਿੰਦਰ ਕੌਰ ਢਿੱਲੋਂ, ਰਵਿੰਦਰਜੀਤ ਕੌਰ, ਗੁਰਤੇਜ ਸੰਧੂ, ਵਿਨੋਦ ਵਰਮਾ, ਵਿਪਨ ਕੁਮਾਰ, ਹਰਦੀਪ, ਜਸਵਿੰਦਰ ਸਿੰਘ ਕੋਕਰੀ ਕਲਾਂ ਤੋਂ, ਬਲਦੇਵ ਸਿੰਘ ਬੜੈਚ, ਗੂਲਾ ਚੀਕਾ। ਇਹ ਸਾਰੇ ਕਮੈਂਟ ਸੀ ਜੀ ਜਿਹੜੇ ਆਪਾਂ ਨੂੰ ਕਮੈਂਟ ਆਏ ਸੀ, ਹਨਾ। ਆਪਾਂ ਨੇ ਸਾਰਿਆਂ ਦੇ ਨਾਮ ਬੋਲਤੇ। ਜੇ ਕੋਈ ਨਾਮ ਰਹਿ ਗਿਆ ਤਾਂ ਮੈਂ ਮਾਫੀ ਚਾਹੁੰਦੀ ਹਾਂ, ਤਾਂ ਤੁਸੀਂ ਕਮੈਂਟਾਂ ਵਿੱਚ ਦੱਸ ਦਿਓ ਵੀ ਸਾਡਾ ਨਾਮ ਰਹਿ ਗਿਆ ਜੀ, ਹਨਾ।
ਬੋਲਤੇ।
ਤਾਂ ਆਪਾਂ ਅਗਲੀ ਵਾਰ ਤੁਹਾਡਾ ਨਾਮ ਜ਼ਰੂਰ ਬੋਲਾਂਗੇ।
ਜ਼ਰੂਰ ਬੋਲਾਂਗੇ।
ਤੇ ਹੁਣ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਵਿੱਚ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, Bye bye.
ਬਸ, ਬਾਏ ਬਾਏ।